ਪੰਜਾਬ ਸਰਕਾਰ ਪੰਜਾਬ ਪੁਲਿਸ ਐਨਟੀਐਫ ਪੰਜਾਬ ਪੁਲਿਸ ਵੱਲੋਂ ਜੋ ਯੋਧ ਨਸ਼ਾ ਵਿਰੋਧ ਸਾਡੀ ਜੋ ਮਹਿੰਮ ਚੱਲ ਰਹੀ ਹੈ ਉਸ ਦੇ ਵਿੱਚ ਸਾਨੂੰ ਐਨਟੀਐਫ ਬਾਰਡਰ ਏਜ ਨੂੰ ਇੱਕ ਬੜੀ ਅੱਛੀ ਸਫਲਤਾ ਪ੍ਰਾਪਤ ਹੋਈ ਹੈ ਇਸ ਦੇ ਵਿੱਚ ਅਸੀਂ ਕੱਲ ਤਿੰਨ ਸਮਗਲਰਸ ਨੂੰ ਕਾਬੂ ਕੀਤਾ ਹੈ ਤੇ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਦੇ ਪਾਸੋਂ ਹੈਰੋਇਨ ਅਤੇ ਅਸਲੇ ਦੀ ਜਿਹੜੀ ਆ ਉਹ ਖੇ ਬਰਾਮਦ ਕੀਤੀ ਐ ਸੋ ਇਹਦੇ ਹਾਲਾਤ ਇਸ ਤਰ੍ਹਾਂ ਨੇ ਕਿ ਕੱਲ ਜਦੋਂ ਸਾਡੀ ਟੀਮ ਅਟਾਰੀ ਰੋਡ ਦੇ ਉੱਪਰ ਸ਼ੰਕਰ ਢਾਬੇ ਦੇ ਪਾਸ ਅਟਾਰੀ ਰੋਡ ਤੇ ਸ਼ੰਕਰ ਢਾਬਾ ਉਸ ਦੇ ਪਾਸ 트੍ਰੈਪ ਲਗਾ ਕੇ ਇੱਕ ਨਾਕੇ ਦੇ ਉੱਪਰ ਨਾਕਾ ਲਗਾ ਕੇ ਖੜੇ ਸਨ ਤਾਂ ਤਿੰਨ ਦੋਸ਼ੀਆਂ ਨੂੰ ਜਿਹੜਾ ਮੋਟਰਸਾਈਕਲ ਸਵਾਰਾਂ ਨੂੰ ਕਾਬੂ ਕੀਤਾ ਇੱਕ ਦਾ ਨਾਮ ਮਨਿੰਦਰਜੀਤ ਸਿੰਘ ਐ ਜੋ ਫਤਿਹਗੜ ਚੂੜੀਆਂ ਦਾ ਰਹਿਣ ਵਾਲਾ ਐ ਇੱਕ ਦਾ ਨਾਮ ਪੀਟਰ ਇਹ ਧਰਮਕੋਟ ਰੰਦਾਵਾ ਡੇਰਾ ਬਾਬਾ ਨਾਨਕ ਇੱਕ ਤਰ੍ਹਾਂ ਮੈਂ ਲਵਪ੍ਰੀਤ ਸਿੰਘ ਇਹ ਵੀ ਧਰਮਕੋਟ ਰੰਦਾਵਾ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਨੇ ਇਹਨਾਂ ਤਿੰਨਾਂ ਦੋਸ਼ੀਆਂ ਦੇ ਦੇ ਪਾਸੋਂ ਪੂਲ 521 ਗ੍ਰਾਮ ਹੈਰੋਇਨ ਚਾਰ ਪਿਸਟਲ ਪੀਐਸ ਪੀਐਕਸ 5 ਸਟ੍ਰੌਮ ਟੀ ਬੋਰ ਦੇ ਸੱਤ ਮੈਗਜ਼ੀਨ ਤੇ 55 ਬੁਲਟਸ ਤੇ ਦੋ ਮੋਟਰਸਾਈਕਲ ਜਿਹੜੇ ਉਹ ਰਿਕਵਰ ਕੀਤੇ ਗਏ ਨੇ ਸੋ ਇਹਨਾਂ ਦੋਸ਼ੀਆਂ ਦੀ ਜਿਹੜੀ ਮੋੜਲੀ ਪੁਛਗਿਛ ਕੀਤੀ ਸੋ ਇੱਥੇ ਤੋਂ ਗੱਲ ਇਹ ਸਾਹਮਣੇ ਆਈ ਕਿ ਇਹ ਇੱਕ ਪਾਰਟੀ ਜਿਹੜੀ ਮਨਿੰਦਰਜੀਤ ਸਿੰਘ ਆ ਇਹਦੇ ਵੱਲੋਂ ਕੱਲ ਅਰਲੀ ਮਾਰਨਿੰਗ ਦੇ ਵਿੱਚ ਤਨੋਏ ਕਲਾਂ ਅਟਾਰੀ ਦੇ ਨਾਲ ਜਿਹੜਾ ਪਿੰਡ ਹੈ ਉੱਥੇ ਪਾਕਿਸਤਾਨੀ ਸਮਗੱਲਰ ਦੇ ਨਾਲ ਤਾਲਮਿਲ ਕਰਕੇ ਡਰੋਨ ਦੇ ਰਾਹੀਂ ਜਿਹੜੀ ਅੱਧਾ ਕਿਲੋ 521 ਗ੍ਰਾਮ ਹੈਰੋਇਨ ਉਹ ਮੰਗਵਾਈ ਗਈ ਤੇ ਨਾਲ ਹੀ ਜਿਹੜੇ ਦੂਜੇ ਪੀਟਰ ਅਤੇ ਲਵਪ੍ਰੀਤ ਇਹ ਦੋ ਲੜਕੇ ਨੇ ਇਹਨਾਂ ਵੱਲੋਂ ਰਾਜੇਤਾਲ ਦੇ ਏਰੀਏ ਦੇ ਵਿੱਚ ਡਰੋਨ ਦੇ ਰਾਹੀਂ ਉਸੇ ਹੀ ਟਾਈਮ ਅਰਲੀ ਮਾਰਨਿੰਗ ਦੇ ਵਿੱਚ ਇਹਨਾਂ ਕੋਲ ਚਾਰ ਪਿਸਟਲ ਤੇ ਬਾਕੀ ਆੜਾ ਅਸਲਾ ਖੇਪ ਜਿਹੜਾ ਉਹ ਮੰਗਵਾਇਆ ਗਿਆ ਤੇ ਇਹ ਦੋਨੋਂ ਸਮਗਲਰ ਆਪਸ ਦੇ ਵਿੱਚ ਇਕੱਠੇ ਹੋ ਜਾਂਦੇ ਨੇ ਤੇ ਇਹਨਾਂ ਨੂੰ ਸ਼ੰਕਰ ਢਾਬੇ ਦੇ ਉੱਤੇ ਇਹਨਾਂ ਨੂੰ ਇੰਟਰਸੈਪਟ ਕਰਕੇ ਇਹਨਾਂ ਨੂੰ ਫੜਿਆ ਜਾਂਦਾ ਸੋ ਇਹਨਾਂ ਦੀ ਇਹ ਇਹਨਾਂ ਦੀ ਉਮਰ ਇਹ ਯੰਗ ਨੇ ਤੇ ਤਿੰਨੇ ਜਿਹੜੇ ਜਾਂਦੇ ਨੇ 20 ਤੋਂ 25 ਸਾਲ ਇਹਨਾਂ ਦੀ ਉਮਰ ਹੈ ਤੇ ਮੁਰਲੀ ਪੁਸ਼ਕੀਸ਼ ਵਿੱਚ ਆਇਆ ਕਿ ਇਹ ਜਿੱਥੇ ਇਹਨਾਂ ਦੇ ਇਹਨਾਂ ਦੇ ਜਿਹੜੇ ਹੈਗੇ ਨੇ ਸੰਪਰਕ ਨੇ ਇਹਨਾਂ ਨੂੰ ਕੋਈ ਹੋਰ ਵੀ ਜਿਹੜਾ ਇਹਨਾਂ ਦਾ ਆਪਰੇਟਰ ਆ ਮੇਨ ਤੇ ਉਹ ਉਹ ਯੂਰਪ ਤੇ ਯੂਰਪ ਕੰਟਰੀਜ਼ ਦੇ ਬੰਦੇ ਨੇ ਜਿਹੜਾ ਉਹ ਨੰਬਰ ਸਾਨੂੰ ਉਹਨਾਂ ਕੋਲੋਂ ਮਿਲੇ ਨੇ ਨਾਲ ਹੀ ਪਾਕਿਸਤਾਨ ਦਾ ਜਿਹੜਾ ਡਾਇਰੈਕਟ ਨੰਬਰ ਜਿਹੜਾ ਇਹਨਾਂ ਦੇ ਕੋਲ ਮਿਲ ਗਿਆ ਇਹ ਉਹਨਾਂ ਦੇ ਸੰਪਰਕ ਦੇ ਵਿੱਚ ਗੱਲ ਕੇ ਇਹ ਨਸ਼ਾ ਤੇ ਗੈਰ ਕਾਨੂੰਨੀ ਹਥਿਆਰਾਂ ਦੀ ਜਿਹੜੀ ਆ ਇੰਟਰਨੈਸ਼ਨਲ ਬਾਰਡਰ ਦੇ ਉੱਪਰੋਂ ਦੀ ਇਹੋ ਮਗਾਈ ਜਾ ਰਹੀ ਸੀ ਸੋ ਕਿ ਪੰਜਾਬ ਸਟੇਟਾਂ ਵਿੱਚ ਇਹ ਕੋਈ ਮਿਲਿਆ ਕੋਈ ਨੰਬਰ ਕੋਈ ਗੈਂਗਸਟਰ ਕੋਈ ਦਰੋਪਿਆ ਕੋਈ ਟੈਰਰਿਸਟ ਹੈ ਮੋਡੂਲ ਦੇ ਨਾਲ ਸੱਤਿਆ ਅ ਸਹਿ ਹਾਲ ਅਜੇ ਤੱਕ ਕੋਈ ਇਹਨਾਂ ਦਾ ਕੋਈ ਗੈਂਗਸਟਰ ਜਾਂ ਟੈਰਰਿਸਟ ਗਰੁੱਪ ਦੇ ਨਾਲ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਇਹਨਾਂ ਦੀ ਜਿਹੜੀ ਆ ਅਜੇ ਮੋਡਲੀ ਪੁੱਛ ਕੇ ਜਿਹੜੀ ਉਹ ਅਗਲੀ ਪੁੱਛ ਕੇ ਜਿਹੜੀ ਉਹ ਚੱਲ ਰਹੀ ਆ ਸੋ ਇਹਦੇ ਵਿੱਚ ਸਾਰੀ ਚੀਜ਼ ਜਿਹੜੀ ਉਹ ਚੈੱਕ ਕੀਤੀ ਜਾਏਗੀ ਸਰ ਪੁਰਾਣੀ ਕੇਸਾਂ ਜੀ ਕਿੰਨੇ ਜਰ ਰਵੋਲਵਰ ਗਏ ਇਸ ਤੋਂ ਪਹਿਲਾਂ ਇਹਨਾਂ ਦੇ ਉੱਤੇ ਕੋਈ ਇਹਦੇ ਤੋਂ ਪਹਿਲਾਂ ਕੋਈ ਕੇਸ ਦਰਜ ਨਹੀਂ ਹੈ ਜਿਹੜਾ ਜਿਹੜਾ ਮਨਿੰਦਰਜੀਤ ਸਿੰਘ ਆ ਇਹ ਪਹਿਲਾਂ ਸਾਊਦੀ ਅਰੇਬੀਆ ਦੇ ਵਿੱਚੋਂ ਲਗਾ ਕੇ ਆਇਆ ਟਾਈਮ ਕੁਝ 2 ਸਾਲ ਉੱਥੇ ਕੰਮ ਕਰਕੇ ਆ ਹੁਣ ਵਾਪਸ ਆਇਆ ਸੀ ਜਿਹੜਾ ਇਹ ਲੜਕਾ ਪੀਟਰ ਆ ਇਹ ਕੋ ਅੱਗੇ ਆਪਣਾ ਹਾਂਗਕਾਂਗ ਜਾਣ ਦੇ ਲਈ ਤੇ ਇਹ ਕਹਿ ਰਿਹਾ ਸੀ ਕਿ ਮੈਂ ਆਪਣੇ ਪੇਪਰ ਵਗੈਰਾ ਲਗਾਏ ਹੋਏ ਨੇ ਸੋ ਪਰਚਾ ਹਨਾ ਤੇ ਕੋਈ ਦਰਜ ਨਹੀਂ ਆ ਇਹਨਾਂ ਨੂੰ ਪੈਸੇ ਦਿੱਤੇ ਜਾ ਰਹੇ ਸੀ ਇਹਨਾਂ ਦੇ ਹੈਂਡਲਰਸ ਵੱਲੋਂ ਇਹ ਖੁਦ ਸਮਗਲਿੰਗ ਕਰ ਰਹੇ ਸੀ ਤੇ ਇਹ ਇਹ ਜੀ ਇਹਨਾਂ ਨੂੰ ਕਾਬੂ ਕੀਤਾ ਗਿਆ ਸੀ ਇਹਨਾਂ ਦਾ ਮੋਬਾਈਲ ਕਿਸੇ ਕਿੰਨੂੰ ਦੇ ਰਿਹਾ ਸੀ ਜਾਂ ਵਾਰਦਾਤ ਕਰਨੀ ਸੀ ਇਹਨਾਂ ਨੂੰ ਤੇ ਬੜੇ ਸੋਫਿਸਟੀਕੇਟਿਡ ਵੈਪਨਸ ਨੇ ਬੜੇ ਅੱਛੀ ਕੁਆਲਿਟੀ ਦੇ ਇਹਨਾਂ ਕੋਲੋਂ ਫੜੇ ਗਏ ਨੇ ਇਸ ਗੱਲ ਦੀ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਇਹਦੇ ਨਾਲ ਵਾਰਦਾਤ ਕਰਨੀ ਸੀ ਕੁਝ ਕੁਛ ਨਾ ਕੁਛ ਇਹੜਾ ਗੈਰਕਾਨੂੰਨੀ ਏੜੀਆਂ ਵਰਤੀਆਂ ਉਹ ਕੀਤੀਆਂ ਜਾਣ ਤੋਂ ਰੂਲਡ ਆਊਟ ਨਹੀਂ ਕੀਤਾ ਜਾ ਸਕਦਾ ਇਹ ਇਹਨਾਂ ਨੇ ਇਹਦੇ ਨਾਲ ਕੀ ਕਰਨਾ ਸੀ ਕਿ ਕਿੰਨੂੰ ਸਪਲਾਈ ਕਰਨਾ ਸੀ ਇਹ ਸਾਡਾ ਤਫਤੀਸ਼ ਦਾ ਬਿਸ਼ਰ ਹੈਗਾ ਪੰਜਾਂ ਸਮਗੋ ਦਾ ਨਾਮ ਵੀ ਹੋਇਆ ਕਿ ਪੰਜਾਂ ਸਮਗੋ ਜੀ ਇਹਨਾਂ ਨੂੰ ਨੰਬਰ ਮਿਲਿਆ ਜੀ ਇਹਨਾਂ ਦੇ ਕੋਲ ਉਹ ਸੋ ਕਾਲਡ ਆਪਣੇ ਇਹਨਾਂ ਨੇ ਨਾਮ ਰੱਖੇ ਹੁੰਦੇ ਆ ਅਸੀਂ ਉਹਨੂੰ ਤਸਦੀਕ ਕਰ ਲਵਾਂਗੇ ਡੈਗਰੋ ਵੇ ਇਸ ਰਾਹੀਂ ਕੋਈ ਮੇਰੇ ਦਫ਼ਤਰ ਮਗਾਇਆ ਰਿਹਾ ਸੀ ਇਹ ਇਹ ਇਸ ਸੀਜ਼ਨ ਨੂੰ ਇਹ ਤਸਦੀਕ ਕੀਤਾ ਜਾ ਰਿਹਾ ਹੈ ਕਿ ਇਹ ਵੈਪਨ ਕਿੱਥੇ ਜਾਣੇ ਸੀ ਕਿਸੇ ਕੀ ਗੈਂਗਸ ਗੈਂਗਸਟਰ ਪਾਰਟੀ ਨੂੰ ਦੇਣੇ ਸੀ ਜਾਂ ਇਹਨਾਂ ਨੇ ਖੁਦ ਕਰਨਾ ਸੀ ਕੱਲ ਇਹਨਾਂ ਨੂੰ ਫੜਿਆ ਜਮਾਨਤ ਉਹ ਅਦਾਲਤ ਪਾਸ ਪੇਸ਼ ਕਰਕੇ ਰਿਮਾਂਡ ਹਸਲ ਕਰਕੇ ਇਸ ਚੀਜ਼ ਨੂੰ ਕਲੀਅਰ ਕੀਤਾ ਜਾਵੇਗਾ ਕਿ ਉਹ ਇਹ ਸਪਲਾਈ ਕਰਦੀ ਸੀ ਇਹਨਾਂ ਨੇ ਜਿਹੜੀ 5 ਕਿਲੋਗ੍ਰਾਮ ਬਿਲਕੁਲ ਜੀ ਇਹ ਵੀ ਚੀਜ਼ ਦੱਸੇ ਅਸੀਂ ਤਫਤੀਸ਼ ਦੌਰਾਨ ਅੱਗੇ ਇਹਨੂੰ ਇਹਨੂੰ ਜਾਂਚ ਕਰਾਂਗੇ ਸਰ ਪੁੱਛਿਆ ਤੁਹਾਨੂੰ ਕਿੰਨੀ ਦੇ ਤੋ ਇਹ ਕੰਮ ਕਰ ਰਹੇ ਨੇ ਜਿਹੜੇ ਇਹ ਜਿਹੜਾ ਮਨਿੰਦਰਜੀਤ ਸਿੰਘ ਆ ਇਹ ਥੋੜੇ ਸਮੇਂ ਤੋਂ ਕੰਮ ਕਰ ਰਿਹਾ ਲਗਭਗ 1 ਮਹੀਨਾ ਹੋ ਗਿਆ ਇਸ ਸੰਪਰਕ ਦੇ ਵਿੱਚ ਹੈ ਜਿਹੜੇ ਆ ਪੀਟਰ ਤੇ ਲਵ ਆ ਇਹਨਾਂ ਵੱਲੋਂ ਅਜੇ ਇਹਦੀ ਤਸਦੀਕ ਅਜੇ ਕੀਤੀ ਜਾ ਰਹੀ ਕਿਉਂਕਿ ਇਹਨਾਂ ਵੱਲੋਂ ਜਿਹੜੀ ਮਡਲੀ ਪੁੱਛ ਕੇ ਜਾ ਰਿਹਾ ਕਿ ਅਜੇ ਪਹਿਲਾ ਹੀ ਕੰਮ ਸੀ ਇਹਨਾਂ ਤਿੰਨੋਂ ਇਕੱਠੇ ਕਿਵੇਂ ਸੀ ਆਲੱਗ-ਅਲੱਗ ਜਗ੍ਹਾ ਤੇ ਦੋ ਡਰੋਨ ਡਰਾਪਿੰਗ ਹੋਈਆਂ ਨੇ ਇਹਨਾਂ ਨੂੰ ਇਹਨਾਂ ਇਹਨਾਂ ਨੂੰ ਹੈਂਡਲ ਕਰਨ ਵਾਲਾ ਇੱਕ ਆ ਇਹ ਆਪਸ ਦੇ ਵਿੱਚ ਕਨੈਕਟਡ ਨੇ ਇਕੱਠੇ ਹੋਏ ਤੇ ਸਾਡੇ ਨਾਕੇ ਤੇ ਫੜੇਗਾ ਹੈਂਡਲਰ ਕੋਈ ਹਾਲ ਬਿਲਕੁਲ ਹੈਂਡਲਰ ਕਿੱਥੇ ਬੈਠਾ ਯੂਰਪੀਕੀ ਕਰੀਏ ਉਹ ਨੰਬਰ ਸਾਡੇ ਕੋਲ ਆ ਗਏ ਨੇ ਜਿਹੜੇ ਨੰਬਰ ਨੇ ਕਿਹੜੀ ਕੰਟਰੀ ਉਹ ਸੀ ਨੂੰ ਤਸਦੀਕ ਕੀਤਾ ਜਾ ਰਿਹਾ ਕਿਹੜੇ ਵੈਪਨ ਪਰ ਫੜੇ ਹੈ 5.23 P P5 ਬੜੇ ਕਿਹੜੀ ਕੰਟਰੀ ਦੇ ਮੇਲ ਇਹ ਇਹ ਚੀਜ਼ ਅਸੀਂ ਆਰਮਰ ਤੋਂ ਫਰਦਰ ਟੈਸਟ ਕਰਨਾ ਬੜੇ ਸੋਫਿਸਟੀਕੇਟਡ ਵੈਪਨ ਹੈਗੇ ਇਹ ਜੀ ਚੈੱਕ ਕਰ ਲੋ ਜੀ ਕਹਿੰਦੇ ਸਰ